ਤੇ ਥਾਰ ਗੱਡੀ ਹੈ ਜੀ, ਅਹ ਪਾਲ ਜੀ ਵੀ ਬੱਸ ਸਟੈਂਡ ਤੇ ਹਸਪੀਟਲ ਦੇ ਕੋਲ, ਆਲੂ ਵਾਲੇ ਸਟੋਰ ਦੇ ਕੋਲ ਇਹ ਇੱਕ ਦਰਖਤ ਵਿੱਚ ਵੱਜੀ ਹੈ। ਤੇ ਜਿਹੜੀ ਇਹ ਗੱਡੀ ਤਾਂ ਚਕਨਾਚੂਰ ਹੋ ਗਈ ਆ। ਤੇ ਆ ਮੋਹਰਲਾ ਟਾਇਰ ਵੀ ਖੁੱਲ੍ਹ ਕੇ ਪਤਾ ਨਹੀਂ ਕਿੱਥੇ ਚਲਾ ਗਿਆ। ਗੱਡੀ ਸਾਰੀ ਫੁੱਟ ਗਈ ਤਕਰੀਬਨ। ਇਹ ਆਲੂ ਵਾਲਾ ਸਟੋਰ ਆ ਜੀ, ਇਹਦੇ ਕੋਲ ਹੋਈ ਆ। ਇਹ ਗੱਡੀ ਦਾ ਨੰਬਰ ਆ ਜੀ। ਇਹ ਤਕਰੀਬਨ ਬਹੁਤ ਭਿਆਨਕ ਐਕਸੀਡੈਂਟ ਹੋ ਗਿਆ ਤੇ ਸੁਣਨ ਚ ਆਇਆ ਕਿ ਇਹ ਦਰਖਤ ਦੇ ਵਿੱਚ ਵੱਜੀ, ਆਹ ਦਰਖਤ ਇੱਥੋਂ ਇੱਥੋਂ ਗੱਡੀ ਵਿੱਚ ਨੂੰ ਵੜ ਗਈ ਸਾਰੀ।